ਪਿੰਡ lulbay ਵਿੱਚ ਨਜਾਇਜ਼ ਸਬੰਧਾਂ ਦੇ ਚੱਲਦੇ ਇੱਕ ਵਿਅਕਤੀ ਦਾ ਕੀਤਾ ਕਤਲ। ਵਿਅਕਤੀ ਬੀਤੀ ਰਾਤ ਆਪਣੀ ਪ੍ਰੇਮਿਕਾ ਨੂੰ ਮਿਲਣ ਆਇਆ ਸੀ ਅਤੇ ਪ੍ਰੇਮਿਕਾ ਦਾ ਪਤੀ ਮੌਕੇ ਤੇ ਪਹੁੰਚ ਗਿਆ ਅਤੇ ਉਸ ਉੱਪਰ ਹਮਲਾ ਕਰ ਦਿੱਤਾ। ਇਹ ਮਾਮਲਾ ਸੰਗਤ ਮੰਡੀ ਅਧੀਨ ਆਉਂਦੇ ਪਿੰਡ lulbay ਦਾ ਹੈ, ਜਿੱਥੇ ਬੀਤੀ ਰਾਤ ਇੱਕ ਵਿਅਕਤੀ ਆਪਣੀ ਪ੍ਰੇਮਿਕਾ ਨੂੰ ਮਿਲਣ ਆਇਆ ਸੀ। ਪ੍ਰੇਮਿਕਾ ਦਾ ਪਤੀ ਮੌਕੇ ਉੱਪਰ ਆ ਗਿਆ ਅਤੇ ਪ੍ਰੇਮਿਕਾ ਦੇ ਪਤੀ ਨੇ ਯੁਵਕ ਦੀ ਕਤਲ ਕਰ ਦਿੱਤਾ।
ਹਾਂ ਭਈ, ਜਿਹੜੀ ਲੜਕੀ ਦੇ ਕਾਰਨ ਇਹ ਕਤਲ ਹੋਇਆ, ਉਹ ਲੜਕੀ ਦਾ ਨਾਂ ਕੀ ਹੈ?
ਬੇਅੰਤ ਕੌਰ।
ਬੇਅੰਤ ਕੌਰ ਦਾ ਨਾਂ। ਉਮਰ ਕਿੰਨੀ ਹੈ ਉਹਦੀ?
ਉਹਦੀ 23 ਸਾਲ।
ਜਿਹੜਾ ਮੁੰਡਾ ਇਹਦੇ ਕੋਲੇ ਇਹਦੇ ਨਾਲ ਸੰਬੰਧ ਸੀਗਾ, ਜਿਹੜੇ ਮੁੰਡੇ ਨਾਲ, ਉਹਦਾ ਨਾਂ ਕੀ ਸੀ?
ਵਿੱਕੀ।
ਵਿੱਕੀ ਸਿੰਘ। ਤੇ ਕਿੰਨਾ ਚਿਰ ਹੋ ਗਿਆ ਸੀ ਇਹਨਾਂ ਸੰਬੰਧ ਇਹਨਾਂ ਦਾ ਆਪਸ ਵਿੱਚ ਜੀ?
ਪਤਾ ਨਹੀਂ ਆਪਾਂ ਨੂੰ ਤਾਂ ਕਿੰਨਾ ਚਿਰ ਹੋ ਗਿਆ ਸੀ, ਪਹਿਲਾਂ ਇੰਨਾ ਪਤਾ ਉਹਦਾ ਸੀਗਾ। ਹੋ ਗਏ ਹੋਣਗੇ 600, ਪਹਿਲਾਂ 6 ਮਹੀਨੇ ਦਾ ਕੋਈ ਪਤਾ ਨਹੀਂਗਾ। ਆਉਂਦਾ ਸੀਗਾ, ਬਹੁਤ ਵਾਰੀ ਟੋਕਿਆ ਸੀ, ਸਾਨੂੰ ਸ਼ੱਕ ਸੀਗਾ ਵੀ ਅਸੀਂ ਰੋਕ ਟੋਕ ਕੀਤੀ ਆ, ਪਰ ਨਹੀਂ ਹਟੇ।
ਮੁੰਡਾ ਆ ਕੇ ਲੜਦਾ ਸੀ ਘਰੇ।
ਨਹੀਂ ਹਟੇ। ਉਹਦਾ ਘਰ ਵਾਲਾ ਕਹਿੰਦਾ ਸੀ ਮੇਰੀ ਸਥਿਤੀ ਸਹੀ ਹੈ, ਨਹੀਂ ਕਿਸੇ ਨੇ ਗਲਤ। ਜਦੋਂ ਉਹਦਾ ਘਰ ਵਾਲਾ ਨਹੀਂ ਮੰਨਦਾ ਸੀ, ਫਿਰ ਅਸੀਂ ਕਿਹਨੂੰ ਆਂਦੇ?
ਤੁਸੀਂ ਕੀ ਲੱਗਦੇ ਆ ਜਿਹੜੇ ਮੁੰਡੇ ਤੋਂ ਕਤਲ ਹੋਇਆ? ਸੁਖਪ੍ਰੀਤ ਸਿੰਘ।
ਮੈਂ ਉਹਦੀ ਭਰਜਾਈ ਹੈ।
ਸੁਖਪ੍ਰੀਤ ਦੀ ਭਰਜਾਈ। ਠੀਕ ਹੈ। ਤੇ ਹੁਣ ਤੂੰ ਕੀ ਹੋਰ ਕੀ ਕਹਿਣਾ ਚਾਹੁੰਦੀ ਵੀ ਜਿਹੜਾ ਇਹ ਤੁਹਾਡੇ ਧੱਕੇ ਨਾਲ ਆਉਂਦਾ ਸੀ ਇੱਥੇ ਘਰੇ ਮੁੰਡਾ?
ਸਾਡੇ ਨਹੀਂ ਆਉਂਦਾ, ਅੱਡ ਵੱਡ ਹੈਗੇ, ਉਹਨਾਂ ਦੇ ਘਰੇ ਆਉਂਦਾ ਸੀਗਾ। ਉਹ ਸਾਡੇ ਨਾਲ ਕੋਈ ਲੇਗਾ ਨਹੀਂ ਦੇਗਾ ਨਹੀਂ, ਕੋਈ ਬੋਲ ਚਾਲ ਨਹੀਂ, ਦੋਨੇ ਜੀ ਸੀਗੇ। ਦੋਨੇ ਜੀ ਅਲੱਗ ਰਹਿੰਦੇ ਆ ਉਹ, ਸਾਨੂੰ ਕੋਈ ਪਤਾ ਨਹੀਂਗਾ।
ਨਹੀਂ ਤਾਂ ਘਰ ਵਾਲਾ ਨਾ, ਉਹ ਤਾਂ ਸੁਖਪ੍ਰੀਤ ਸੀ ਜਿਹੜਾ ਘਰ ਲੜਕੀ ਦੀ ਬੇਅੰਤ ਕੌਰ ਤੇ, ਉਹ ਰੋਕਦਾ ਨਹੀਂ ਸੀ ਉਹਨੇ ਵੀ ਤੁਸੀਂ ਵੀ ਕਿਉਂ ਆਉਣਾ ਜਾਂ ਕਿਵੇਂ?
ਨਹੀਂ ਰੋਕਦਾ ਸੀਗਾ।
ਇਹ lulbay ਪਿੰਡ ਦੇ ਮਸਲਾ ਹੈਗਾ। ਇਹਦੇ ਵਿੱਚ ਇੱਕ ਵਿੱਕੀ ਨਾਮ ਦਾ ਲੜਕਾ ਹੈ, ਜੋ ਕਿ ਇਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਮਜ਼ਦੂਰੀ ਦਾ ਕੰਮ ਕਰਦਾ। ਇਹਦੀ ਇੱਥੇ ਇੱਕ ਪਿੰਡ ਦੇ ਵਿੱਚ ਹੀ ਇੱਕ ਲੇਡੀ ਬੇਅੰਤ ਨਾਮ ਦੀ ਲੜਕੀ ਹੈਗੀ ਹੈ, ਉਹਦੇ ਨਾਲ ਇਹਦੇ ਰਿਲੇਸ਼ਨ ਦੇ ਵਿੱਚ ਸੀਗਾ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤਕਰੀਬਨ 11-12 ਵਜੇ ਦੇ ਕਰੀਬ, ਤਾਂ ਉਸਦੇ ਘਰ ਵਾਲਿਆਂ ਨੂੰ ਇਹਨਾਂ ਤੇ ਪਹਿਲਾਂ ਹੀ ਸ਼ੱਕ ਸੀਗਾ ਵੀ ਇਹਦੇ ਕਿ ਵਿੱਕੀ ਦੇ ਉੱਪਰ ਤੇ ਆਪਣੀ ਘਰਵਾਲੀ ਦੇ ਉੱਪਰ, ਤੇ ਉਹਨਾਂ ਨੇ ਪਹਿਲਾਂ ਹੀ ਇਸ ਚੀਜ਼ ਦੀ ਪੂਰੀ ਪਲੈਨਿੰਗ ਕੀਤੀ ਹੋਈ ਸੀ ਕਿ ਜਦੋਂ ਉਸਦੇ ਘਰ ਦੇ ਵਿੱਚ ਆਇਆ ਤਾਂ ਉਹਨਾਂ ਨੇ ਇਹਨੂੰ ਮੌਕੇ ਦੇ ਉੱਪਰ ਫੜ ਲਿਆ ਤੇ ਉਸ ਤੋਂ ਬਾਅਦ ਉਹਦੇ ਨਾਲ ਉਹਦੇ ਕੋਈ ਸਾਥੀ ਸੀਗੇ, ਉਹਨਾਂ ਨਾਲ ਮਿਲ ਕੇ ਇਸ ਦੀ ਕੁੱਟਮਾਰ ਕੀਤੀ ਤੇ ਜਿਹੜੀ ਹੈਗੀ ਹੈ ਰਾਤ ਨੂੰ ਜਿਹੜਾ ਇਸ ਦਾ ਕਤਲ ਕਰ ਦਿੱਤਾ। ਸੇ ਹੁਣ ਜਿਹੜੇ ਹੈਗੀ ਹੈ ਮੌਕੇ ਤੇ ਪੁਲਿਸ ਪਾਰਟੀ ਜਿਹੜੀ ਸਾਡੀ ਆ ਗਈ ਹੈ, ਫੋਰੈਂਸਿਕ ਟੀਮ ਸਾਡੀ ਮੌਕੇ ਤੇ ਜਿਹੜੀ ਹੈਗੀ ਐਵੀਡੈਂਸ ਕਲੈਕਸ਼ਨ ਕਰ ਰਹੀ ਹੈ। ਜਿਹੜੇ ਮ੍ਰਿਤਕ ਦਾ ਰਿਸ਼ਤੇਦਾਰ ਨੇ, ਫਾਦਰ ਹੈ, ਉਹ ਵੀ ਰਾਤ ਜਦੋਂ ਮੌਕੇ ਤੇ ਆ ਗਏ ਸੀਗੇ, ਉਹਨਾਂ ਨੇ ਵੀ ਆ ਕੇ ਜਦੋਂ ਜਿਹੜਾ ਸਾਰਾ ਮਾਮਲਾ ਜਿਹੜਾ ਆਪਣੇ ਅੱਖੀਂ ਦੇਖਿਆ। ਸੋ ਉਹਨਾਂ ਦੇ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਹੈਗੀ ਹੈ, ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਇਹ ਕਿੰਨੀ ਉਮਰ, ਕਿੰਨੀ ਉਮਰ ਦੀ?
ਇਹਦੀ ਤਕਰੀਬਨ 26 ਕੁ ਸਾਲ ਦੀ ਉਮਰ ਹੈ, ਯੰਗ ਏਜ ਦਾ ਮੁੰਡਾ ਹੈਗਾ, ਇਸੇ ਪਿੰਡ ਦਾ ਰਹਿਣ ਵਾਲਾ।
ਸਰ, ਕੋਈ ਮਾਮਲਾ ਨਹੀਂ ਹੈ ਉਹਨਾਂ ਦਾ?
ਅੱਜ ਇੱਥੇ ਜਿਹੜੀ ਫਰਦਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਗੱਲ ਸਾਹਮਣੇ ਆਈ ਕਿ ਜਿਹੜੀ ਇੱਕ ਲੜਕੀ ਹੈ ਇਸੇ ਪਿੰਡ ਦੀ ਰਹਿਣ ਵਾਲੀ, ਉਸ ਨਾਲ ਇਸ ਦੇ ਸੰਬੰਧ ਸੀਗੇ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤੇ ਕਿਉਂਕਿ ਉਸ ਦੇ ਘਰ ਵਾਲਿਆਂ ਨੂੰ ਪਹਿਲਾਂ ਹੀ ਇਹਨਾਂ ਦਾ ਸ਼ੱਕ ਸੀਗਾ ਤੇ ਉਹ ਪਲੈਨਿੰਗ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਇੱਥੇ ਪਹਿਲਾਂ ਹੀ ਉਹਦੀ ਵੇਟ ਕਰ ਰਿਹਾ ਸੀ। ਜਦੋਂ ਆਇਆ ਤਾਂ ਉਸ ਨੂੰ ਫੜ ਲਿਆ, ਫੜ ਕੇ ਉਹਦੀ ਕੁੱਟਮਾਰ ਕੀਤੀ ਤੇ ਜਿਹੜਾ ਹੈਗਾ ਉਸ ਦਾ ਕਤਲ ਕਰ ਦਿੱਤਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਅਸੀਂ ਉਹਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਜਿਹੜੇ ਉਸ ਤੇ ਮੌਕੇ ਤੇ ਰਾਤ ਆਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਥਾਣਾ ਆਨੰਦਗੜ੍ਹ ਦੇ ਵਿੱਚ ਮੁਕੱਦਮਾ ਦਰਜ ਕਰਕੇ ਅਗਲੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।